ਬੋਝ ਹੁੰਦੀਆਂ, ਬੋਝ ਹੁੰਦੀਆਂ। ਸਿਆਣੇ ਕਹਿੰਦੇ ਧੀਆਂ ਤੋਂ ਡਰ ਨਹੀਂ ਲੱਗਦਾ, ਧੀਆਂ ਦੇ ਕਰਮਾਂ ਤੋਂ ਡਰ ਲੱਗਦਾ। ਧੀਆਂ ਤੋਂ ਪੁੱਤਰਾਂ ਤੋਂ ਵੱਧ ਪਿਆਰ ਲੈਂਦੀਆਂ। ਧੀਆਂ ਮਾਪਿਆਂ ਦਾ ਵੱਧ ਸਤਿਕਾਰ ਕਰਦੀਆਂ, ਮਾਪਿਆਂ ਦਾ ਸਹਿਯੋਗ ਅਤੇ ਖਿਆਲ ਕਰਦੀਆਂ। ਇੰਨਾ ਤਾਂ ਬੇਟੇ ਵੀ ਨਹੀਂ ਕਰਦੇ। ਧੀਆਂ ਬਚਪਨ ਤੋਂ ਹੀ ਆਪਣੀਆਂ ਖਾਹਿਸ਼ਾਂ, ਆਪਣੇ ਸੁਪਨੇ ਮਾਰਨੇ ਸਿੱਖ ਜਾਂਦੀਆਂ ਹਨ। ਕਦੇ ਮਾਂ ਬਾਪ ਦੀ ਫਿਕਰ ਕਰਦੀਆਂ ਹਨ, ਕਦੇ ਭਰਾਵਾਂ ਦੀ ਫਿਕਰ ਹੁੰਦੀ ਹੈ। ਫਿਰ ਵੀ ਲੋਕ ਕਹਿੰਦੇ ਹਨ ਧੀਆਂ ਬੋਝ ਹੁੰਦੀਆਂ ਹਨ, ਧੀਆਂ ਬੋਝ ਹੁੰਦੀਆਂ ਹਨ, ਜਦੋਂ ਕਿ ਧੀਆਂ ਤਾਂ ਬੋਝ ਵੰਡ ਰਹੀਆਂ ਹੁੰਦੀਆਂ ਹਨ, ਧੀਆਂ ਤਾਂ ਬੋਝ ਵੰਡ ਰਹੀਆਂ ਹੁੰਦੀਆਂ ਹਨ। ਧੰਨਵਾਦ।